ਡੇਰਾ ਬਾਬਾ ਨਾਨਕ ਵਿੱਚ ਆਏ ਹੜ੍ਹ ਕਾਰਨ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਲਈ ਰਿਪੋਰਟਰ ਅਸੋਸੀਏਸ਼ਨ ਪੰਜਾਬ ਵੱਲੋਂ ਵਿਸ਼ੇਸ਼ ਰਾਹਤ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਐਸੋਸੀਏਸ਼ਨ ਦੇ ਪ੍ਰਧਾਨ ਸਤਿੰਦਰ ਸਿੰਘ ਰਾਜਾ ਦੀ ਅਗਵਾਈ ਵਿੱਚ ਪ੍ਰਭਾਵਿਤ ਪਰਿਵਾਰਾਂ ਨੂੰ ਰਾਹਤ ਸਮੱਗਰੀ ਵੰਡੀ ਗਈ। ਸਥਾਨਕ ਲੋਕਾਂ ਨੇ ਰਿਪੋਰਟਰ ਐਸੋਸੀਏਸ਼ਨ ਦੀ ਇਸ ਮਿਹਨਤ ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ। ਇਸ ਮੌਕੇ ਤੇ ਵਿਪਨ ਸੋਨੀ, ਗੁਲਸ਼ਨ ਕੁਮਾਰ, ਚੇਤਨ, ਵਿਨੋਦ ਸੋਨੀ, ਮੂਲ ਰਾਜ ਪੱਟੀ ਅਤੇ ਸੋਨੂ ਹਾਜ਼ਰ ਸਨ, ਜਿਨ੍ਹਾਂ ਨੇ ਰਾਹਤ ਵੰਡਣ ਦੇ ਕੰਮ ਵਿੱਚ ਸਰਗਰਮ ਭੂਮਿਕਾ ਨਿਭਾਈ। ਸਤਿੰਦਰ ਸਿੰਘ ਰਾਜਾ ਨੇ ਕਿਹਾ ਕਿ ਹੜ੍ਹ ਪੀੜਤਾਂ ਦੀ ਮਦਦ ਕਰਨਾ ਸਾਡੀ ਸਮਾਜਿਕ ਜ਼ਿੰਮੇਵਾਰੀ ਹੈ ਅਤੇ ਅੱਗੇ ਵੀ ਐਸੋਸੀਏਸ਼ਨ ਵੱਲੋਂ ਪ੍ਰਭਾਵਿਤ ਪਰਿਵਾਰਾਂ ਨੂੰ ਹਰ ਸੰਭਵ ਸਹਾਇਤਾ ਪਹੁੰਚਾਈ ਜਾਵੇਗੀ।
ਬਹੁਤ ਮਾੜੇ ਹਾਲਾਤ।
ਤੇ ਪ੍ਰਸ਼ਾਸਨ ਕੋਲ ਪਹੁੰਚੇ ਇੱਥੇ?
ਪ੍ਰਸ਼ਾਸਨ ਵੱਲੋਂ ਮਦਦ ਹੋ ਤਾਂ ਰਹੀ ਆ, ਬਾਕੀ ਮਤਲਬ ਜ਼ਿਆਦਾ ਨਹੀਂ।
ਤੁਹਾਡੇ ਕੀ ਕਰ ਰਹੇ ਰਿਪੋਰਟਰ ਐਸੋਸੀਏਸ਼ਨ ਦੇ, ਕੀ ਕਰ ਰਹੇ ਆ?
ਰਿਪੋਰਟਰ ਐਸੋਸੀਏਸ਼ਨ ਪੰਜਾਬ ਵੱਲੋਂ ਅੱਜ ਸਾਡੇ ਪ੍ਰਧਾਨ ਸਤਿੰਦਰ ਸਿੰਘ ਰਾਜਾ ਜੀ ਦਾ ਕੱਲ ਮੈਸੇਜ ਸਾਨੂੰ ਪਹੁੰਚਿਆ ਸੀ ਕਿ ਆਪਾਂ ਡੇਰਾ ਬਾਬਾ ਨਾਨਕ ਆਉਣਾ ਵਾ ਤੇ ਉਹਨਾਂ ਨੂੰ ਦਰਦ ਸੀ। ਉਹਨਾਂ ਨੇ ਆਪਣਾ ਹੁਣ ਉਹਨਾਂ ਦੀ ਟੀਮ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ ਲੌਂਗੋਵਾਲ ਸਾਹਿਬ ਨੇ ਬਟਾਲੇ ਤੋਂ ਤੇ ਹੁਸ਼ਿਆਰਪੁਰ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ ਟੀਮਾਂ ਆਈਆਂ ਸਾਰੀਆਂ ਬਾਕੀ ਤੇ ਆਪਣਾ ਮੈਡਮ ਵੀ ਆਏ ਹੋਏ ਨੇ ਤੇ ਇੱਧਰੋਂ ਸਾਡੀ ਡੇਰਾ ਬਾਬਾ ਨਾਨਕ ਤੋਂ ਸੋਨੀ ਸਾਹਿਬ ਨੇ, ਗੁੱਲੂ ਜੀ ਨੇ, ਭੱਟੀ ਸਾਹਿਬ ਆ ਤੇ
ਡੇਰਾ ਬਾਬਾ ਨਾਨਕ ਸਾਡੇ ਆਦਮਪੁਰ ਤੋਂ ਟੀਮ ਪਹੁੰਚੀ ਆ। ਇੱਥੇ ਆ ਕੇ ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਡੇਰਾ ਬਾਬਾ ਨਾਨਕ 'ਚ ਇਹ ਹੋਈ ਕਿ ਰਿਪੋਰਟਰ ਐਸੋਸੀਏਸ਼ਨ ਦੀ ਸਾਡੀ ਜਿਹੜੀ ਪੂਰੀ ਟੀਮ ਆ ਇਸ ਵਕਤ ਸਾਡੇ ਨਾਲ ਚੇਤਨ ਹੋਣੀ ਆ, ਸੋਨੀ ਸਾਹਿਬ ਆ ਤੇ ਭਾਜੀ ਹੋਣੀ ਆ, ਗੁੱਲੂ ਜੀ ਆ, ਸਾਡੇ ਲੌਂਗੋਵਾਲ ਸਾਹਿਬ ਸਾਡੇ ਗੁਰਦਾਸਪੁਰ ਦੇ ਆ, ਭੱਟੀ ਸਾਹਿਬ ਆ, ਇਹ ਪੂਰੀ ਟੀਮ ਪਹੁੰਚੀ ਆ ਤੇ ਅਸੀਂ ਧੰਨਵਾਦ ਕਰਦੇ ਆ ਸ਼ੁਕਰਾਨਾ ਫਾਊਂਡੇਸ਼ਨ ਆਦਮਪੁਰ ਦਾ ਤੇ ਪੂਰੇ ਸੰਗਤ ਦਾ ਆਦਮਪੁਰ ਦੇ, ਜਿਨ੍ਹਾਂ ਨੇ ਸਹਿਯੋਗ ਦਿੱਤਾ ਤੇ ਅੱਜ ਅਸੀਂ ਸੇਵਾ ਕਰਨ ਆਏ ਆ। ਸਾਨੂੰ ਇਹ ਗੱਲ ਦੀ ਖੁਸ਼ੀ ਆ ਕਿ ਇੱਥੇ ਰਿਪੋਰਟਰ ਐਸੋਸੀਏਸ਼ਨ ਦੀ ਜਿਹੜੀ ਟੀਮ ਆ, ਉਹ ਵੱਡੇ ਪੱਧਰ ਤੇ ਜਿੱਥੇ ਪਿੰਡਾਂ 'ਚ ਜਾ ਕੇ ਰੈਸਕਿਊ ਕਰ ਰਹੀ ਆ, ਉੱਥੇ ਸਾਡੀ ਪੂਰੀ ਟੀਮ ਰਿਪੋਰਟਰ ਐਸੋਸੀਏਸ਼ਨ ਦੀ ਸੇਵਾ 'ਚ ਲੱਗੀ ਆ, ਕਿਉਂਕਿ ਰਿਪੋਰਟਰ ਐਸੋਸੀਏਸ਼ਨ ਦੀ ਵਾਕਈ ਪੱਤਰਕਾਰਤਾ ਦੇ ਨਾਲ ਨਾਲ ਤੇ ਸੇਵਾ ਵੀ ਕਰਦੇ ਆ, ਜਿਹੜੀ ਮਿਸਾਲ ਤੁਸੀਂ ਦੇ ਸਕਦੇ ਕਿ ਡੇਰਾ ਬਾਬਾ ਨਾਨਕ ਦੇ ਸਾਡੇ ਜਿੰਨੇ ਪੱਤਰਕਾਰ ਆ, ਉਹ ਪੱਤਰਕਾਰੀ ਤਾਂ ਕਰਦੇ ਹੀ ਆ ਥੋੜੀ, ਪਰ ਸੇਵਾ ਜਿਹੜੀ ਜ਼ਿਆਦਾ ਕਰਦੇ ਆ। ਤੇ ਅਸੀਂ ਉਸ ਮਾਲਕ ਅੱਗੇ ਵੀ ਇਹ ਬੇਨਤੀ ਕਰਦੇ ਆ ਕਿ ਡੇਰਾ ਬਾਬਾ ਨਾਨਕ ਦੇ ਜੋ ਲੋਕ ਪਿੰਡਾਂ ਦੇ ਵਿੱਚ ਜਿਹੜੇ ਫਸੇ ਆ, ਬਾਬਾ ਜੀ ਪਾਣੀ ਉਤਾਰਨ ਤਾਂ ਕਿ ਉਹ ਆਪਣਾ ਜੀਵਨ ਜਿਹੜਾ ਵਧੀਆ ਤਰੀਕੇ ਨਾਲ ਜੀ ਸਕਣ। ਇੱਕ ਹੋਰ ਵੱਡੀ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਇੱਥੇ ਫਸ ਗਏ ਸੀ ਰਸਤੇ 'ਚ ਤੇ ਸਾਨੂੰ ਫਿਰ ਉਹਨਾਂ ਨੇ ਐਸਡੀਐਮ ਸਾਹਿਬ ਜਾਂ ਪ੍ਰਸ਼ਾਸਨ ਜਿਹੜਾ ਉਹਨਾਂ ਨਾਲ ਸਾਡਾ ਸੰਪਰਕ ਹੋਇਆ, ਕਿਉਂਕਿ ਸਮਾਨ ਵੀ ਸਾਡੇ ਕੋਲ ਸੀ ਤੇ ਉਹ ਸਾਨੂੰ ਉਹਨਾਂ ਨੇ ਭੇਜ ਕੇ ਬੰਦੇ ਜਿਹੜਾ ਇੱਥੋਂ ਰੈਸਕਿਊ ਕਰਾਇਆ। ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।